ਧਾਮੀ ਤਾਂ ਖੁਦ ਨਹੀਂ ਚਾਹੁੰਦੇ ਕਿ ਮੈਂ ਇਹ ਜ਼ਿੰਮੇਵਾਰੀ ਸੰਭਾਲਾਂ ਐਸਜੀਪੀਸੀ ਪ੍ਰਧਾਨ ਦੀ, ਤੇ ਫਿਰ ਤੁਹਾਨੂੰ ਕਿਉਂ ਲੱਗਦਾ ਪਿਆ ਕਿ ਸੁਖਬੀਰ ਸਿੰਘ ਬਾਦਲ ਦੀ ਦਖਲਅੰਦਾਜ਼ੀ ਨਹੀਂ ਹੈਗੀ?
ਧਾਮੀ ਸਾਹਿਬ ਨੂੰ ਪਾਸੇ ਕਰਕੇ, ਉਹਨਾਂ ਨੂੰ ਸਾਈਡ ਦੇ ਉੱਤੇ ਕਰਕੇ ਕਿਸੇ ਨਵੇਂ ਦੀ ਜਿਹੜੀ ਨਿਯੁਕਤੀ ਕਰ ਦਿੱਤੀ ਜਾਂਦੀ ਹੈ, ਇੱਕ ਵਾਦ ਵਿਵਾਦ ਹੋਰ ਖੜਾ ਹੋ ਜਾਏਗਾ। ਜਾ ਸਕੇ
ਮੈਨੂੰ ਲੱਗਦਾ ਮਜੀਠੀਆ ਪਰਿਵਾਰ ਤੇ ਬਾਦਲ ਪਰਿਵਾਰ ਹੀ ਜਲੂਸ ਕੱਢਣ 'ਚ ਲੱਗੇ ਹੋਏ ਆ ਸਿੱਖੀ ਦਾ। ਫਿਰ
ਕਾਰਜ ਭਾਰ ਸੰਭਾਲਣ ਦਾ ਜਿਹੜਾ ਸਮਾਗਮ ਹੈ ਉਹ ਦਸ ਵਜੇ ਰੱਖਿਆ, ਉਸ ਦੀ ਉਹ ਵਿਰੋਧਤਾ ਕਰਨਗੇ। ਇਸ ਨੂੰ ਪ੍ਰੋਗਰਾਮ ਨੂੰ ਅਗੇਤਾ ਕਰਕੇ, ਅੰਮ੍ਰਿਤ ਵੇਲੇ ਕਰਕੇ ਇੱਕ ਸਿੱਖਾਂ ਦਾ ਆਪਸੀ ਟਕਰਾਅ ਹੋਣ ਤੋਂ ਜਿਹੜਾ ਉਸ ਨੂੰ ਵਿਰਾਮ ਲਾਤਾ।
ਬਾਬਾ ਬਲਬੀਰ ਸਿੰਘ ਨੂੰ ਤੁਸੀਂ ਏਜੰਸੀਆਂ ਦਾ ਬੰਦਾ ਕਹਿੰਦੇ ਹੋ, ਤੇ ਹੋਰ ਕਿਹੜੀਆਂ ਏਜੰਸੀਆਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਨਿਸਤੋ ਨਾਬੂਦ ਕਰਨ 'ਚ ਲੱਗੀਆਂ ਹੋਈਆਂ?
ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਦੁਰਦਸ਼ਾ ਇਹਨਾਂ ਸ਼ਕਤੀਆਂ ਨੇ ਕਰਕੇ ਕਰੀਆਂ, ਉਹ ਬਹੁਤ ਸਾਰੀਆਂ ਸ਼ਕਤੀਆਂ ਨੇ, ਉਹ ਮੈਨੂੰ ਨਾਮ ਲੈਣ ਦੀ ਲੋੜ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਇਸ ਵਰਤਾਰੇ ਦੇ ਨਾਲ ਕੋਈ ਸਿੱਧਾ ਜਾਂ ਸਿੱਧਾ ਸੰਬੰਧ ਨਹੀਂ ਹੈ।
ਕਿੱਦਾਂ ਨਹੀਂ ਹੈ, ਕਿੱਦਾਂ ਨਹੀਂ, ਕਿੱਦਾਂ ਨਹੀਂ ਹੈ ਪੁਰਖਾਲਵੀ ਜੀ?
ਪਰ ਜਥੇਦਾਰ ਸਾਹਿਬ ਦਾ ਜਿਹੜਾ ਕਿਰਦਾਰ, ਜਥੇਦਾਰ ਸਾਹਿਬ ਦੀ ਬੋਲਬਾਣੀ, ਜਥੇਦਾਰ ਸਾਹਿਬ ਦਾ ਜਿਹੜਾ ਵਰਤਾਓ ਕਿਸ ਢੰਗ ਦਾ ਰਿਹਾ, ਇਹ ਸਮੁੱਚੀ ਸਿੱਖ ਕੌਮ ਨੇ ਦੇਖਿਆ।
ਭਾਵੇਂ ਉਹਨਾਂ ਦਾ ਵਰਤਾਓ ਗਲਤ ਸੀ, ਵਤੀਰਾ ਗਲਤ ਸੀ, ਵਰਤਾਰਾ ਗਲਤ ਸੀ, ਉਹ ਆਪਣੀ ਵੀਡੀਓ ਆਪ ਵਾਇਰਲ ਕਰਾਉਣਗੇ। ਤੁਸੀਂ ਕਹਿ ਰਹੇ ਹੋ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਸੰਬੰਧ ਨਹੀਂ ਹੈ ਸਿੱਧੇ ਤੌਰ ਤੇ, ਕੌਣ ਕਰਾਏਗਾ ਫਿਰ? ਫਿਰ ਫਿਰ ਧਾਮੀ ਸਾਹਿਬ ਨੂੰ ਜ਼ਬਰਦਸਤੀ ਕਿਉਂ ਬਣਾ ਕੇ ਰੱਖਣਾ ਚਾਹੁੰਦੇ ਹੋ ਤੁਸੀਂ? ਉਹ ਤਾਂ ਅਸਤੀਫਾ ਦੇ ਚੁੱਕੇ, ਕਹਿੰਦੇ ਮੈਂ ਵਾਪਸ ਵੀ ਨਹੀਂ ਲਵਾਂਗਾ।
ਨਹੀਂ, ਉਹ ਖੁੱਲ੍ਹੇਆਮ ਪ੍ਰਚਾਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕਰਦਾ, ਉਹ ਇੱਕ ਬੋਲ
ਤੇ ਸ਼੍ਰੋਮਣੀ ਅਕਾਲੀ ਦਲ ਕੀ ਹੈ? ਉਹ ਉਸ ਤੋਂ ਉੱਪਰ ਤਾਂ ਨਹੀਂ ਹੈ ਅਕਾਲ ਤਖਤ ਤੋਂ? ਤੁਸੀਂ ਕੀ ਕਹਿੰਦੇ ਹੋ ਅਕਾਲ ਤਖਤ ਦਾ ਜਥੇਦਾਰ ਦਾ ਕੋਈ ਮਤਲਬ ਉਹਨੂੰ ਠੇਕਾ ਮਿਲਿਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਤੂੰ ਉਸਤਤ ਕਰਨੀ? ਗਾਲਾਂ ਵੀ ਕੱਢੀਆਂ ਸੀ ਮਾਂ ਭੈਣ ਦੀਆਂ, ਇਹ ਉਹ ਸ਼੍ਰੋਮਣੀ ਅਕਾਲੀ ਦਲ।
ਪੰਥ ਵਿਰੋਧੀ ਸ਼ਕਤੀਆਂ ਦੇ ਕੰਧੇੜੇ ਚੜ੍ਹ ਕੇ ਮਤਲਬ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕਰਨਾ, ਸਿੱਧੇ ਤੌਰ ਤੇ ਨੁਕਸਾਨ।
ਲੱਗਦਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣਾ ਪ੍ਰੈਸਟੀਜ ਇਸ਼ੂ, ਈਗੋ ਇਸ਼ੂ ਬਣਾਇਆ ਹੋਇਆ ਹੈ। ਬਾਦਲ ਤੇ ਮਜੀਠੀਆ ਉਹਨਾਂ ਦੀ ਲੜਾਈ ਹੈ, ਘਰ ਦੀ ਲੜਾਈ ਹੈ, ਪਾਰਟੀ ਦੀ ਕੋਈ ਲੜਾਈ ਨਹੀਂ ਹੈ। ਉਹ ਆਪਣੇ ਆਪਣੇ ਧੜੇ ਦਿਖਾਣ ਲੱਗੇ ਹੋਏ ਨੇ। ਮਜੀਠੀਆ ਉਹਨਾਂ ਨੇ ਕਹਿੰਦੇ ਅਸਤੀਫਿਆਂ ਦੀ ਝੜੀ ਲਵਾਤੀ ਹੈ, ਉਹ ਨਹੀਂ ਮੌਕਾ ਖੁੰਝਾਉਣਾ ਚਾਹੁੰਦੇ ਜਿਵੇਂ ਅਕਾਲੀ ਦਲ ਮੇਰੇ ਕੋਲ ਹੀ ਆ ਜਾਏ ਸ਼ਾਇਦ। ਅਸਤੀਫਿਆਂ ਦੀ ਝੜੀ ਤੇ ਕੀ ਕਹਿੰਦੇ ਹੋ? ਉਹ ਸਾਰੇ ਮਜੀਠੀਏ ਦੇ ਬੰਦੇ ਆ। ਸੋ ਅੱਜ ਕੁਲਦੀਪ ਸਿੰਘ ਗੜਗੱਜ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਿੰਮਾ ਸੰਭਾਲ ਲਿਆ। ਇਹ ਵੀ ਸ਼ਾਇਦ ਬੜੇ ਚਿਰਾਂ ਬਾਅਦ ਜਾਂ ਪਹਿਲੀ ਵਾਰ ਹੋਇਆ ਹੋਣਾ ਕਿ ਜਥੇਦਾਰੀ ਵਰਗੇ ਵਕਾਰੀ ਅਹੁਦੇ ਤੇ ਵਿਰਾਜਮਾਨ ਹੋਣ ਵਾਲਾ ਡਰ ਡਰ ਕੇ ਇਸ ਅਹੁਦੇ ਤੇ ਬੈਠਿਆ ਹੋਵੇ ਤਾਂ ਕਿ ਕਿਸੇ ਨੂੰ ਪਤਾ ਨਾ ਲੱਗ ਜੇ। ਵਿਰੋਧ ਲਗਾਤਾਰ ਜਾਰੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਬੰਧਕੀ ਸਕੱਤਰ ਸ਼ਮਸ਼ੇਰ ਸਿੰਘ ਪੁਰਖਾਲਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਪੁਰਖਾਲਵੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਵੀ।
ਤੁਹਾਡਾ ਵੀ ਬੜਾ ਲੰਮਾ ਰਾਜਨੀਤਿਕ ਤਜਰਬਾ ਹੈ ਪੁਰਖਾਲਵੀ ਸਾਹਿਬ। ਤੁਸੀਂ ਵੀ ਪਿਛਲੇ ਚਾਲੀ ਪੰਜਾਹ ਸਾਲ ਦੀ, ਆਪਾਂ ਸੱਠ ਸਾਲ ਦੀ ਗੱਲ ਕਰ ਲਈਏ ਤਾਂ ਸ਼ਾਇਦ ਪਹਿਲੀ ਵਾਰ ਦੇਖਿਆ ਹੋਣਾ ਬਈ ਅਕਾਲ ਤਖਤ ਦਾ ਜਥੇਦਾਰ ਇੰਨੀ ਡਰ ਡਰ ਕੇ ਅਹੁਦਾ ਸੰਭਾਲ ਰਿਹਾ।
ਦੇਖੋ, ਇਹਦੇ ਪਿਛੋਕੜ ਵੱਲ ਜਾਣ ਦੀ ਲੋੜ ਹੈ, ਕਿਉਂਕਿ ਜਿਹੜਾ ਅਜੋਕੇ ਸਮੇਂ ਦੇ ਵਿੱਚ ਜੋ ਸਿੱਖੀ ਦਾ, ਕੌਮ ਦਾ, ਸਿੱਖ ਸੰਸਥਾਵਾਂ ਦਾ ਜੋ ਬਿਰਤਾਂਤ ਚੱਲ ਰਿਹਾ ਹੈ, ਉਸ ਦੇ ਮਤਲਬ ਕਾਰਨਾਂ ਨੂੰ, ਉਸ ਦੇ ਪਿਛੋਕੜ ਨੂੰ ਸਮਝਣ ਦੀ ਲੋੜ ਹੈ। ਠੀਕ ਹੈ, ਤੁਹਾਡੀ ਗੱਲ ਮੈਂ ਮੰਨਦਾ, ਇਸ ਗੱਲ ਨਾਲ ਮੈਂ ਸਹਿਮਤ ਹਾਂ ਕਿ ਉਹਨਾਂ ਨੇ ਜਿਹੜਾ ਅੰਮ੍ਰਿਤ ਵੇਲੇ ਨਿਰਧਾਰਤ ਸਮੇਂ ਤੋਂ ਪਹਿਲਾਂ ਜਿਹੜਾ ਆਪਣੀ ਜਿਹੜੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ, ਪਰ ਇਹਦੇ ਪਿੱਛੇ ਮੈਂ ਵਧਾਈ ਦੇਣੀ ਚਾਹੂੰਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਉਹਨਾਂ ਦੇ ਸਾਰੇ ਅਮਲੇ ਨੂੰ, ਕਿਉਂਕਿ ਉਹਨਾਂ ਨੇ ਇੱਕ ਬਹੁਤ ਵੱਡਾ ਟਕਰਾਅ ਜਿਹੜਾ ਜਾਣਬੁੱਝ ਕੇ ਏਜੰਸੀਆਂ ਵੱਲੋਂ, ਬਹੁਤ ਸਾਰੀਆਂ ਪੰਥਕ ਵਿਰੋਧੀ ਸ਼ਕਤੀਆਂ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਜਿੰਨੇ ਵੀ ਮੁਖਾਲਫਤ ਕਰਨ ਵਾਲੀਆਂ ਸ਼ਕਤੀਆਂ ਨੇ, ਉਹਨਾਂ ਨੇ ਇਸ ਗੱਲ ਦਾ ਤਹੱਈਆ ਕੀਤਾ ਕਿ ਇਸ ਜਿਹੜਾ ਸਿੱਖ ਕੌਮ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਕਿਸ ਢੰਗ ਨਾਲ ਖਤਮ ਕੀਤਾ ਜਾਵੇ, ਔਰ ਇਸ ਦੇ ਉੱਤੇ ਅਸਿੱਧੇ ਢੰਗ ਦੇ ਨਾਲ ਕਾਰਵਾਈਆਂ ਕਰਕੇ ਸਿੱਧ ਇਹਦੇ ਤੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਆ। ਕਿਉਂਕਿ ਇਹ ਗੱਲ ਸਪਸ਼ਟ ਹੈ ਕਿ ਛਿਆਨਵੇਂ ਕਰੋੜੀ ਬਾਬਾ ਬੁੱਢਾ ਦਲ ਦੇ ਜਿਹੜੇ ਬਲਵੀਰ ਸਿੰਘ ਹੋਰਾਂ ਨੇ ਇਸ ਗੱਲ ਦਾ ਮੁਖਾਲਫਤ ਕਰਨ ਦੀ, ਇਸ ਗੱਲ ਦੀ ਵਿਰੋਧਤਾ ਕਰਨ ਦਾ ਐਲਾਨ ਖੁੱਲ੍ਹੇਆਮ ਜਿਹੜਾ ਜਨਤਕ ਤੌਰ ਤੇ ਕੀਤਾ ਸੀ, ਔਰ ਹੋਰ ਵੀ ਕਈ ਜਥੇਬੰਦੀਆਂ ਵੱਲੋਂ ਇਸ ਗੱਲ ਦੀ ਜਿਹੜੀ ਵਿਰੋਧਤਾ ਕਰਨ ਦਾ ਐਲਾਨ ਕੀਤਾ ਸੀ ਕਿ ਜਦੋਂ ਵੀ ਉਹ ਇਹ ਜਿਹੜਾ ਕਾਰਜਭਾਰ ਸੰਭਾਲਣ ਦਾ ਜਿਹੜਾ ਸਮਾਗਮ ਹੈ ਉਹ ਦਸ ਵਜੇ ਰੱਖਿਆ, ਉਸ ਦੀ ਉਹ ਵਿਰੋਧਤਾ ਕਰਨਗੇ। ਪਰ ਮੈਂ ਸਮਝਦਾ ਕਿ ਸਿਆਣਪ ਤੋਂ ਕੰਮ ਲੈਂਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਨੂੰ ਪ੍ਰੋਗਰਾਮ ਨੂੰ ਅਗੇਤਾ ਕਰਕੇ, ਅੰਮ੍ਰਿਤ ਵੇਲੇ ਕਰਕੇ ਇੱਕ ਸਿੱਖਾਂ ਦਾ ਆਪਸੀ ਟਕਰਾਅ ਹੋਣ ਤੋਂ ਜਿਹੜਾ ਉਸ ਨੂੰ ਵਿਰਾਮ ਲਾਤਾ, ਇਹ ਬਹੁਤ ਵੱਡੀ ਜਿਹੜੀ ਜਿਹੜੀ ਕਾਮਯਾਬੀ ਹੈ।
ਚਲੋ, ਤੁਸੀਂ ਤੁਸੀਂ ਕਹਿੰਦੇ ਹੋ ਐਸਜੀਪੀਸੀ ਨੇ ਇੱਕ ਸਮਝਦਾਰੀ ਦਿਖਾਈ ਹੈ। ਬਾਬਾ ਬਲਬੀਰ ਸਿੰਘ ਨੂੰ ਤੁਸੀਂ ਏਜੰਸੀਆਂ ਦਾ ਬੰਦਾ ਕਹਿੰਦੇ ਹੋ, ਤੇ ਹੋਰ ਕਿਹੜੀਆਂ ਏਜੰਸੀਆਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਨਿਸਤੋ ਨਾਬੂਦ ਕਰਨ 'ਚ ਲੱਗੀਆਂ ਹੋਈਆਂ?
ਬਹੁਤ ਸਾਰੀਆਂ ਨੇ ਭਾਜੀ। ਇੱਕ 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 ਗੱਲ ਮੈਂ ਪਾਰਟਿਕੂਲਰ ਕਿਸੇ ਇੱਕ ਦੀ ਗੱਲ ਨਹੀਂ ਕਰਨੀ ਚਾਹੁੰਦਾ, ਤੁਸੀਂ ਸਾਰੇ ਜਾਣਦੇ ਹੋ, ਲੋਕ ਸਾਰੇ ਜਾਣਦੇ ਆ, ਕਿਉਂਕਿ ਬਹੁਤ ਸਾਰੀਆਂ ਸ਼ਕਤੀਆਂ ਜਿਹੜੀਆਂ ਦੇਖੋ ਸਿੱਖ ਸੰਸਥਾਵਾਂ ਦਾ ਜੋ ਘਾਣ ਹੋ ਰਿਹਾ, ਜੋ ਸਿੱਖੀ ਦਾ, ਕੌਮ ਦਾ ਜਿਹੜਾ ਘਾਣ ਹੋ ਰਿਹਾ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਦੁਰਦਸ਼ਾ ਇਹਨਾਂ ਸ਼ਕਤੀਆਂ ਨੇ ਕਰਕੇ ਕਰੀਆਂ, ਉਹ ਬਹੁਤ ਸਾਰੀਆਂ ਸ਼ਕਤੀਆਂ ਨੇ, ਉਹ ਮੈਨੂੰ ਨਾਮ ਲੈਣ ਦੀ ਲੋੜ ਨਹੀਂ।
ਨਹੀਂ, ਬਾਬਾ ਬਲਬੀਰ ਸਿੰਘ ਨੂੰ ਕਹਿੰਦੇ ਹੋ ਏਜੰਸੀਆਂ ਦਾ ਬੰਦਾ ਤੁਸੀਂ?
ਉਸ ਗੱਲ ਕਰਕੇ ਜਿਹੜਾ ਇਹ ਜਿਹੜਾ ਸਾਰਾ ਭਾਣਾ ਵਾਪਰਿਆ।
ਤੁਸੀਂ ਇਸ ਦੀ ਮਰਿਆਦਾ ਦਾ, ਅਕਾਲ ਤਖਤ ਦੀ ਮਰਿਆਦਾ ਦਾ ਘਾਣ ਨਹੀਂ ਮੰਨਦੇ? ਜਥੇਦਾਰ ਰਣਜੀਤ ਦਾ ਐਪੀਸੋਡ ਦੇਖ ਲਓ ਉੱਨੀ ਸੌ ਸਤਾਨਵੇਂ, ਗਿਆਨੀ ਕੇਵਲ ਸਿੰਘ ਦੇਖ ਲਓ, ਗਿਆਨੀ ਮਨਜੀਤ ਸਿੰਘ ਦੇਖ ਲਓ, ਗਿਆਨੀ ਹਰਪ੍ਰੀਤ ਸਿੰਘ ਦੇਖ ਲਓ, ਹੁਣ ਗਿਆਨੀ ਰਘਵੀਰ ਸਿੰਘ ਦੇਖ ਲਓ, ਇਹ ਮਰਿਆਦਾ ਦਾ ਘਾਣ ਨਹੀਂ ਹੋ ਰਿਹਾ?
ਦੇਖੋ, ਜਿਹੜੀ ਗੱਲ ਇਹ ਹੈ, ਦੇਖੋ ਸ਼੍ਰੋਮਣੀ ਗੱਲ ਅਕਾਲੀ ਦਲ ਦੇ ਨਾਲ ਪਹਿਲੀ ਗੱਲ ਮੈਂ ਕਹਿ ਦਿਆਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਇਸ ਵਰਤਾਰੇ ਦੇ ਨਾਲ ਕੋਈ ਸਿੱਧਾ ਜਾਂ ਸਿੱਧਾ ਸੰਬੰਧ ਨਹੀਂ ਹੈ।
ਕਿੱਦਾਂ ਨਹੀਂ ਹੈ, ਕਿੱਦਾਂ ਨਹੀਂ, ਕਿੱਦਾਂ ਨਹੀਂ ਹੈ ਪੁਰਖਾਲਵੀ ਜੀ?
ਪਰ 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 ਸ਼੍ਰੋਮ ਇਹਦੇ ਲਈ ਜਿਹੜਾ ਸਿੱਧੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜ਼ਿੰਮੇਵਾਰ ਹੈ। ਪਰ ਮੈਂ ਤੁਸੀਂ ਇਸ ਗੱਲ ਬਾਰੇ ਵੀ ਜਿਹੜਾ ਘੋਖ ਪੜਤਾਲ ਕਰਨ ਦੀ ਜ਼ਰੂਰਤ ਹੈ। ਹੁਣ ਆਪਾਂ ਪਿਛੋਕੜ 'ਚ ਜਾਣ ਦੀ ਬਜਾਏ, ਬਥੇਰੇ ਬਹੁਤ ਬਹੁਤ ਵਿਸਥਾਰ ਦੀ ਗੱਲ ਕਰਨ ਦੀ ਬਜਾਏ ਅਜੋਕੇ ਹਾਲਾਤ ਦੀ ਜੇ ਗੱਲ ਕਰੀਏ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਜਦੋਂ ਸਰਦਾਰ ਵਿਰਸਾ ਸਿੰਘ ਬਲਟੋਹਾ ਉਹਨਾਂ ਦੀ ਜਾ ਕੇ ਜਥੇਦਾਰ ਸਾਹਿਬਾਨ ਦੇ ਅੱਗੇ ਪੇਸ਼ ਹੋਏ, ਜਿਹੜੀ ਜਨਤਕ ਤੌਰ ਤੇ ਵੀਡੀਓ ਹੋਈ ਹੈ, ਉਸ ਦੇ ਵਿੱਚ ਜਥੇਦਾਰ ਸਾਹਿਬ ਦਾ ਜਿਹੜਾ ਕਿਰਦਾਰ, ਜਥੇਦਾਰ ਸਾਹਿਬ ਦੀ ਬੋਲਬਾਣੀ, ਜਥੇਦਾਰ ਸਾਹਿਬ ਦਾ ਜਿਹੜਾ ਵਰਤਾਓ ਕਿਸ ਢੰਗ ਦਾ ਰਿਹਾ, ਇਹ ਸਮੁੱਚੀ ਸਿੱਖ ਕੌਮ ਨੇ ਦੇਖਿਆ।
ਇੱਥੇ ਤੁਹਾਨੂੰ ਰੋਕ ਰਿਹਾ ਮੈਂ, ਕੀ ਤੁਸੀਂ ਮੰਨਦੇ ਹੋ ਕਿ ਭਾਵੇਂ ਉਹਨਾਂ ਦਾ ਵਰਤਾਓ ਗਲਤ ਸੀ, ਵਤੀਰਾ ਗਲਤ ਸੀ, ਵਰਤਾਰਾ ਗਲਤ ਸੀ, ਉਹ ਆਪਣੀ ਵੀਡੀਓ ਆਪ ਵਾਇਰਲ ਕਰਾਉਣਗੇ? ਇੱਕ ਬੰਦ ਕਮਰੇ 'ਚ ਮੀਟਿੰਗ ਹੋ ਰਹੀ ਹੈ ਅਕਾਲ ਤਖਤ ਦੇ, ਵੀਡੀਓ ਕੌਣ ਵਾਇਰਲ ਕਰਾਏਗਾ?
ਨਹੀਂ ਨਹੀਂ, ਵੀਡੀਓ ਵਾਇਰਲ ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਨੇ ਨਹੀਂ ਕੀਤੀ।
ਫਿਰ ਉਹੀ ਸਵਾਲ ਹੈ ਨਾ, ਤੁਸੀਂ ਕਹਿ ਰਹੇ ਹੋ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਸੰਬੰਧ ਨਹੀਂ ਹੈ ਸਿੱਧੇ ਤੌਰ ਤੇ, ਕੌਣ ਕਰਾਏਗਾ ਫਿਰ?
ਨਹੀਂ, ਉਹ ਇਹ ਤਾਂ ਹੁਣ ਦੇਖੋ ਸ਼੍ਰੋਮਣੀ ਕਮੇਟੀ ਜਾਣੇ, ਜਿਨ੍ਹਾਂ ਦੇ ਜਿਨ੍ਹਾਂ ਦੀ ਕਸਟਡੀ ਦੇ ਵਿੱਚ ਹੈਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਗੱਲ ਦਾ ਜਵਾਬ ਦੇਵੇਗੀ।
ਸ਼੍ਰੋਮਣੀ ਕਮੇਟੀ ਨੇ ਕਰਾਈ ਵੀਡੀਓ ਵਾਇਰਲ ਭਾਵ?
ਦੇਖੋ, ਇਹ ਮੈਂ ਨਹੀਂ ਇਸ ਗੱਲ ਬਾਰੇ ਕਹਿ ਸਕਦਾ, ਪਰ ਮਤਲਬ ਇਸ ਗੱਲ ਦਾ ਜਵਾਬ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇਊਗੀ ਨਾ ਜੀ, ਸ਼੍ਰੋਮਣੀ ਅਕਾਲੀ ਦਲ ਥੋੜ੍ਹਾ ਦੇਊਗਾ ਜਵਾਬ।
ਹਾਂ, ਤੁਸੀਂ ਮੰਨਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਜਿਹੜਾ ਹੈਗਾ ਵੱਲੋਂ ਸ਼੍ਰੋਮਣੀ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਲਾਉਣ 'ਚ ਕੋਈ ਦਖਲਅੰਦਾਜ਼ੀ ਨਹੀਂ ਕੀਤੀ ਜਾਂਦੀ, ਕੋਈ ਮਨਮਰਜ਼ੀ ਨਹੀਂ ਕੀਤੀ ਜਾਂਦੀ,
ਨਹੀਂ, ਉਹ ਪਰ ਪਰ ਨਹੀਂ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਿੰਬਲ ਦੇ ਉੱਤੇ ਭਾਵੇਂ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਲੈਕਸ਼ਨ ਜ਼ਰੂਰ ਲੜਦੀ ਹੈ, ਪਰ ਅਸੀਂ ਉਸ ਦੀ ਰਹਿਨੁਮਾਈ ਲੈਂਦੇ ਆ। ਅਸੀਂ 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 ਨੋ ਨੋ ਨੋ, ਦਖਲ ਸਾਡੇ ਦਖਲਅੰਦਾਜ਼ੀ ਇੰਡੀਪੈਂਡੈਂਟ ਉਹਨਾਂ ਆਜ਼ਾਦਾਨਾ ਜਿਹੜੇ ਹੈਗੇ।
ਦਖਲਅੰਦਾਜ਼ੀ ਕਿਹਾ ਜਾਂਦਾ ਇਹਨੂੰ? ਫਿਰ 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 ਧਾਮੀ ਸਾਹਿਬ ਨੂੰ ਜ਼ਬਰਦਸਤੀ ਕਿਉਂ ਬਣਾ ਕੇ ਰੱਖਣਾ ਚਾਹੁੰਦੇ ਹੋ ਤੁਸੀਂ? ਉਹ ਤਾਂ ਅਸਤੀਫਾ ਦੇ ਚੁੱਕੇ, ਕਹਿੰਦੇ ਮੈਂ ਵਾਪਸ ਵੀ ਨਹੀਂ ਲਵਾਂਗਾ।
ਨਹੀਂ, ਦੇਖੋ ਅਜੋਕੇ ਸਮੇਂ ਦੇਖੋ ਪਿਛਲੇ ਲੰਮੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣੀਆਂ ਚੋਣਾਂ ਲੰਬਤ ਹੈ। ਸੋ ਮੌਜੂਦਾ ਸਮੇਂ ਦੌਰਾਨ ਜੋ ਸਿੱਖੀ ਦੇ, ਸਿੱਖ ਕੌਮ ਦੇ, ਸਿੱਖ ਸੰਸਥਾਵਾਂ ਦੇ ਜੋ ਹਾਲਾਤ ਚੱਲ ਰਹੇ ਹੈ, ਮੈਨੂੰ ਲੱਗਦਾ ਕਿ ਧਾਮੀ ਸਾਹਿਬ ਤੋਂ ਇਲਾਵਾ ਕੋਈ ਹੋਰ ਇਸ ਵੇਲੇ ਜਿਹੜੀ ਸਥਿਤੀ ਨੂੰ ਸਾਂਭਣ ਦੇ ਯੋਗ ਨਹੀਂ ਲੱਗਦਾ ਮੈਨੂੰ, ਜਾਂ ਉਹਨਾਂ ਦੀ ਜਿਹੜੀ ਕਾਬਲੀਅਤ ਧਾਮੀ ਸਾਹਿਬ ਦੀ ਇੰਨੀ ਕੁ ਹੈਗੀ ਹੈ ਕਿ ਉਹ ਇਸ ਜਿਹੜੇ ਪ੍ਰਕਿਰਿਆ ਨੂੰ, ਜਿਹੜੀ ਇਸ ਪ੍ਰਚਲਨ ਨੂੰ ਜਿਹੜਾ ਹੈਂਡਲ ਕਰ ਸਕਦੇ, ਮੈਨੇਜ ਕਰ ਸਕਦੇ। ਇਸ ਕਰਕੇ ਉਹ ਵਿਦਵਾਨ ਨੇ, ਚੰਗੇ ਨੇ, ਸਾਰਾ ਬੇਦਾਗ ਨਹੀਂ।
ਪੁਰਖਾਲਵੀ ਜੀ, ਜਿਨ੍ਹਾਂ ਨੂੰ ਤੁਸੀਂ ਵਿਰੋਧੀ ਕਹਿ ਰਹੇ ਹੋ, ਜਿਨ੍ਹਾਂ ਨੂੰ ਕਹਿ ਰਹੇ ਹੋ ਤਾਂ ਅਕਾਲੀ ਦਲ ਨੂੰ ਖਤਮ ਕਰਨ 'ਚ ਲੱਗੇ ਹੋਏ ਨੇ, ਤਾਂ ਇਹ ਵੀ ਕਹਿੰਦੇ ਆ ਕੱਲ੍ਹ ਨੂੰ ਤੁਹਾਨੂੰ ਵਿਰਸਾ ਸਿੰਘ ਵਲਟੋਹਾ ਜਾਂ ਦਲਜੀਤ ਸਿੰਘ ਚੀਮਾ ਵੀ ਅਕਾਲ ਤਖਤ ਦੇ ਜਥੇਦਾਰ ਮਿਲ ਸਕਦੇ ਨੇ।
ਉਹ ਨਹੀਂ ਨਹੀਂ, ਇਹ ਤਾਂ ਦੇਖੋ ਇਹ ਤਾਂ ਉਹਨਾਂ ਦੀਆਂ ਗੱਲਾਂ ਕਹਿਣ ਦੀਆਂ ਨੇ, ਉਹ ਤਾਂ ਉਹ ਕੋਈ ਵਕਤ ਖੰਝਾਉਂਦੇ ਨਹੀਂ ਹੈਗੇ। ਤੁਸੀਂ ਦੇਖਿਆ ਹੋਣਾ, ਦੇਖੋ ਗਿਆਨੀ ਹਰਪ੍ਰੀਤ ਸਿੰਘ ਪਹਿਲੇ ਦਿਨ ਤੋਂ, ਡੇ ਵਨ ਤੋਂ ਮਤਲਬ ਜਿਹੜਾ ਇਸ ਤਰ੍ਹਾਂ ਦੀ ਉਹਨਾਂ ਦੀ ਬਿਆਨ ਬਿਆਨਬਾਜ਼ੀ, ਖੁੱਲ੍ਹੇਆਮ ਪ੍ਰਚਾਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕਰ ਰਿਹਾ ਨਿੱਤ ਬੁੱਧ ਕੇ। ਇਹ ਦੇਖੋ ਉਹਨਾਂ
ਨਹੀਂ, ਇੱਕ ਮਿੰਟ ਇੱਕ ਮਿੰਟ, ਉਹ ਜਿਸ ਅਹੁਦੇ ਤੇ ਨੇ ਉਹ ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਤੋਂ ਬਹੁਤ ਉੱਪਰ ਹੈਗੇ ਨੇ। ਜੇ ਪਾਰਟੀ 'ਚ ਕੋਈ ਕਮੀਆਂ ਪੇਸ਼ੀਆਂ ਦਿਖ ਗਈਆਂ, ਉਹਨਾਂ ਨੇ ਕਹਿਤੀਆਂ, ਫਿਰ ਕੀ ਮਾੜਾ ਹੋ ਗਿਆ ਉਹਦੇ 'ਚ?
ਨਹੀਂ, ਉਹ ਖੁੱਲ੍ਹੇਆਮ ਪ੍ਰਚਾਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕਰਦੇ, ਉਹ ਇੱਕ ਬੋਲ ਉਹਨਾਂ ਉਹਨਾਂ ਨਹੀਂ ਉਹਨਾਂ ਦੀ ਬੋਲ, ਉਹਨਾਂ ਦੇ ਜਿਹੜੇ ਮਤਲਬ ਬਿਆਨਬਾਜ਼ੀ ਤੋਂ ਤੁਸੀਂ ਕੀ ਸਮਝਦੇ ਹੋ ਵੀ ਸ਼੍ਰੋਮਣੀ ਅਕਾਲੀ ਦਲ ਦਾ ਫਾਇਦਾ ਹੋ ਰਿਹਾ ਜਾਂ ਮਤਲਬ ਸਿੱਖ ਕੌਮ ਦਾ ਫਾਇਦਾ ਹੋ ਰਿਹਾ ਜਾਂ ਸੰਸਥਾਵਾਂ ਦਾ ਫਾਇਦਾ?
ਤੇ ਸ਼੍ਰੋਮਣੀ ਅਕਾਲੀ ਦਲ ਕੀ ਹੈ, ਉਹ ਉਸ ਤੋਂ ਉੱਪਰ ਤਾਂ ਨਹੀਂ ਹੈ ਅਕਾਲ ਤਖਤ ਤੋਂ? ਪੁਰਖਾਲਵੀ ਜੀ, ਤੁਸੀਂ ਕੀ ਕਹਿੰਦੇ ਹੋ, ਅਕਾਲ ਤਖਤ ਦਾ ਜਥੇਦਾਰ ਦਾ ਕੋਈ ਮਤਲਬ ਉਹਨੂੰ ਠੇਕਾ ਮਿਲਿਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਤੂੰ ਉਸਤਤ ਕਰਨੀ ਹੈ? ਉਹ ਤਾਂ ਇੱਕ ਰਾਜਨੀਤਿਕ ਖੇਤਰੀ ਪਾਰਟੀ ਹੈ, ਉਹਦੇ 'ਚ ਕੋਈ ਕਮੀਆਂ ਪੇਸ਼ੀਆਂ ਦਿਖੀਆਂ, ਪੰਥ ਨਾਲ ਕੌਮ ਨਾਲ ਸਹੀ ਨਹੀਂ ਚੱਲ ਰਹੀ, ਜੇ ਉਹਨਾਂ ਨੇ ਕਹਿ ਤਿਆ, ਜੇ ਥੋੜਾ ਤਲਖੀ 'ਚ ਕਹਿ ਮੈਂ ਤੁਹਾਡੀ ਗੱਲ ਵੱਡੀ ਕਰਦਾ, ਸ਼ਬਦ ਤਿੱਖੇ ਨਿਕਲ ਗਏ, ਕੌੜੇ ਬੋਲ ਹੋ ਗਏ, ਮਾੜਾ ਕੀ ਹੋ ਗਿਆ?
ਨਹੀਂ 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 ਬਹੁਤ ਹੈ, ਕਿਉਂਕਿ ਉਹਨਾਂ ਨੇ ਦੇਖੋ ਉਹਨਾਂ ਦੀ ਕੋਈ ਮੈਨੂੰ ਲੱਗਦਾ ਕਿ ਜਿਹੜੀ ਦੇਖੋ ਇਸ ਦੀ ਅੰਤਰਿੰਗ ਕਮੇਟੀ ਨੇ ਜਿਹੜੀ ਜਾਂਚ ਉਹਨਾਂ ਦੇ ਉੱਤੇ ਇਨਵੈਸਟੀਗੇਸ਼ਨ ਕਰਵਾਈ ਹੈ, ਉਸ ਦੇ ਵਿੱਚ ਜਿਹੜੇ ਜਿਹੜੇ ਤੱਥ ਆਏ ਹੈ ਉਹਨਾਂ ਦੇ ਅਕੋਰਡਿੰਗ ਉਹ ਜਥੇਦਾਰ ਸਾਹਿਬਾਂ ਦੇ ਜਿਹੜਾ ਖਿਲਾਫ ਫੈਸਲਾ ਲਿਆ ਗਿਆ, ਤਾਂ ਹੀ ਉਹਨਾਂ ਨੂੰ ਸੇਵਾ ਮੁਕਤ ਕੀਤਾ ਗਿਆ।
ਰਘੁਵੀਰ ਸਿੰਘ ਉਹਨਾਂ ਨੇ ਗੁਨਾਹ ਕਰ ਲਿਆ ਧਾਮੀ ਦੇ ਹੱਕ 'ਚ ਹਾ ਦਾ ਨਾਰਾ ਮਾਰ ਕੇ।
ਦੇਖੋ, ਉਹਨਾਂ ਨੂੰ ਉਸ ਮਤਲਬ ਅਹੁਦੇ ਦੇ ਉੱਤੇ ਬੈਠ ਕੇ ਉਹਨਾਂ ਨੂੰ ਇਹ ਸਾਰੀ ਜਿਹੜੀ ਪ੍ਰਕਿਰਿਆ, ਦੇਖੋ, ਦੋ ਦਸੰਬਰ ਦਾ ਜਿਹੜਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਹੁਕਮ ਆਦੇਸ਼ ਸੁਣਾਇਆ ਗਿਆ ਸੀ, ਉਸ ਦੇ ਮੁਤਾਬਕ ਸਾਰੀਆਂ ਧਿਰਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦਾ ਆਦੇਸ਼ ਹੋਇਆ ਸੀ। ਪਰ ਇਸ ਗੱਲ ਦੇ ਵਿੱਚ ਪਹਿਲ ਕਦਮੀ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਕੀਤੀ, ਪਰ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਜਾਂ ਪੰਥ ਵਿਰੋਧੀ, ਸਿੱਖ ਵਿਰੋਧੀ ਸੰਸਥਾਵਾਂ ਵਿਰੋਧੀ ਜਿਹੜੀਆਂ ਸ਼ਕਤੀਆਂ ਸੀਗੀਆਂ, ਉਹਨਾਂ ਨੇ ਇਸ ਗੱਲ ਤੋਂ ਨਾਬਰ ਹੋ ਕੇ ਨਿਰੰਤਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪੈਰਲਲ ਜਿਹੜਾ ਹੈਗਾ ਉਹ ਜਿਹੜੇ ਆਪਣੇ ਕਾਰਜਸ਼ੀਲ ਰਹੇ ਔਰ ਉਹਨਾਂ ਨੇ ਕੋਈ ਵੀ ਮੌਕਾ ਨਹੀਂ ਖੰਝਾਇਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਭੰਡਣ ਤੋਂ।
ਤੁਹਾਨੂੰ ਇਹ ਵੀ ਵਕਤ ਯਾਦ ਹੋਏਗਾ, ਕੋਈ ਟਾਈਮ ਸੀ ਜਦੋਂ ਗਿਆਨੀ ਮਨਜੀਤ ਸਿੰਘ ਉਹਨਾਂ ਕੋਲ ਜ਼ਿੰਮੇਵਾਰੀ ਸੀ, ਬੜਿਆ ਚਰਚਿਤ ਹੁੰਦੀ ਹੈ ਗੱਲ ਕਿ ਢੀਂਡਸਾ ਪਿਓ ਪੁੱਤਰ ਨੇ ਉਹਨਾਂ ਨੂੰ ਉੱਥੇ, ਅਕਾਲ ਤਖਤ ਦੀ ਗੱਲ ਕਰ ਰਹੇ ਹਾਂ, ਉੱਥੇ ਮੰਚ ਤੇ ਖੜ੍ਹ ਕੇ ਉਸ ਜਥੇਦਾਰ ਨੂੰ ਜੋ ਉਹਨਾਂ ਜ਼ਿੰਮੇਵਾਰੀ ਸੀ ਗਾਲਾਂ ਵੀ ਕੱਢੀਆਂ ਸੀ ਮਾਂ ਭੈਣ ਦੀਆਂ। ਇਹ ਉਹ ਸ਼੍ਰੋਮਣੀ ਅਕਾਲੀ ਦਲ ਹੈ।
ਨਹੀਂ, ਫਿਰ ਦੇਖੋ, ਹੁਣ ਤੁਸੀਂ ਆਪਣੇ ਤੁਸੀਂ ਆਪਣੇ ਬਿਆਨ ਰਾਹੀਂ ਕਿਹਾ ਢੀਂਡਸਾ ਸਾਹਿਬ ਤੇ ਉਹਨਾਂ ਨੇ ਉਸ ਵੇਲੇ ਕਿਸ ਤਰ੍ਹਾਂ ਕੀਤਾ, ਤੇ ਹੁਣ ਅੱਜ ਉਹੀ ਮਤਲਬ ਜਿਹੜੀ ਉਸ ਗੱਲ ਦੀ ਪੈਰਵੀ ਕਰਕੇ ਅੱਜ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿਰੁੱਧ ਇਸ ਗੱਲ ਦਾ ਪ੍ਰਚਾਰ ਕਰ ਰਹੇ ਆ, ਉਹਨਾਂ ਨੂੰ ਕਿਸ ਨੇ ਅਧਿਕਾਰ ਦਿੱਤਾ ਹੈ? ਇਸ ਤੋਂ ਜਿਹੜੀ ਸਪਸ਼ਟ ਉਹਨਾਂ ਦੀ ਮਾਨਸਿਕਤਾ ਸਪਸ਼ਟ ਹੋ ਜਾਂਦੀ ਹੈ ਕਿ ਉਹਨਾਂ ਨੂੰ ਸਿੱਖੀ ਦੇ ਨਾਲ, ਸਿੱਖ ਕੌਮ ਦੇ ਨਾਲ, ਸਿੱਖ ਸੰਸਥਾਵਾਂ ਪ੍ਰਤੀ, ਰਹਿਤ ਮਰਿਆਦਾ ਪ੍ਰਤੀ ਉਹਨਾਂ ਨੂੰ ਕੋਈ ਸਰੋਕਾਰ ਨਹੀਂ। ਉਹਨਾਂ ਦਾ ਤਾਂ ਇੱਕ ਨੁਕਾਤੀ ਪ੍ਰੋਗਰਾਮ ਹੈ ਕਿ ਏਜੰਸੀਆਂ ਦੇ ਧੱਕੇ ਚੜ੍ਹ ਕੇ, ਪੰਥ ਵਿਰੋਧੀ ਸ਼ਕਤੀਆਂ ਦੇ ਕੰਧੇੜੇ ਚੜ੍ਹ ਕੇ ਮਤਲਬ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕਰਨਾ, ਸਿੱਧੇ ਤੌਰ ਤੇ ਨੁਕਸਾਨ ਕਰਨਾ।
ਤੁਹਾਨੂੰ ਇਹ ਕਿਉਂ ਨਹੀਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣਾ ਪ੍ਰੈਸਟੀਜ ਇਸ਼ੂ, ਈਗੋ ਇਸ਼ੂ ਬਣਾਇਆ ਹੋਇਆ ਇਹ?
ਨਹੀਂ, ਇਹ ਤਾਂ ਕਹਿਣ ਦੀਆਂ ਗੱਲਾਂ ਨੇ। ਦੇਖੋ, ਇਹ ਤਾਂ ਪਰਸੈਪਸ਼ਨ ਸਮਾਜ ਦੇ ਵਿੱਚ ਪੈਦਾ ਕੀਤੀ ਜਾ ਰਹੀ ਹੈ, ਪਰ ਇਹ ਵਿਧੀ ਵਿਧਾਨ ਹੈ। ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇੱਕ ਪ੍ਰਕਿਰਿਆ ਹੈਗੀ ਹੈ, ਉਸ ਦੇ ਵਿੱਚ ਸਾਰਾ ਢਾਂਚਾ ਜਿਹੜਾ ਭੰਗ ਕਰ ਦਿੱਤਾ ਗਿਆ। ਪੰਜ ਸਾਲ ਬਾਅਦ ਜਨਰਲ ਇਲੈਕਸ਼ਨ ਹੋਣੇ ਆ, ਉਸ ਦੇ ਵਿੱਚ ਮੈਂਬਰਸ਼ਿਪ ਹੋਈ ਹੈ, ਡੈਲੀਗੇਟ ਚੁਣੇ ਜਾਣੇ ਆ ਜ਼ਿਲ੍ਹਾ ਲੈਵਲ ਤੇ, ਸਟੇਟ ਲੈਵਲ ਤੇ, ਉਹਦੇ ਵਿੱਚੋਂ ਪ੍ਰਧਾਨ ਨਿਕਲ ਕੇ ਆਉਣਾ। ਇਹ ਸਮੇਂ ਦੇ ਭਵਿੱਖ ਦੇ ਗਰਭ ਦੇ ਵਿੱਚ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਬਣਦੇ ਜਾਂ ਕੋਈ ਹੋਰ ਬਣਦਾ। ਇਹਦਾ ਮਤਲਬ ਜਿਹੜਾ ਡੈਲੀਗੇਟਸ ਨੇ ਫੈਸਲਾ ਕਰਨਾ।
ਸਵਾਲ ਇਹ ਹੈ ਪੁਰਖਾਲਵੀ ਜੀ, ਗਿਆਨੀ ਹਰਪ੍ਰੀਤ ਸਿੰਘ ਕਾਰਜਕਾਰੀ, ਜਿਹੜੇ ਹੁਣ ਲਾਏ ਕੁਲਦੀਪ ਸਿੰਘ ਗੜਗੱਜ ਕਾਰਜਕਾਰੀ, ਸ਼੍ਰੋਮਣੀ ਅਕਾਲੀ ਦਲ ਦਾ ਜਦੋਂ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਲੱਗਦੇ ਨੇ ਕਾਰਜਕਾਰੀ, ਤੁਹਾਨੂੰ ਕੋਈ ਇਹੋ ਜਿਹਾ ਬੰਦਾ ਲੱਭਦਾ ਨਹੀਂ ਜਿਹੜਾ ਨਿਰਪੱਖ ਹੋ ਕੇ ਜ਼ਿੰਮੇਵਾਰੀ ਸੰਭਾਲ ਸਕੇ?
ਨਹੀਂ ਨਹੀਂ, ਕਿਸੇ ਦੀ ਮਤ ਨਹੀਂ ਨਹੀਂ ਇਸ ਤਰ੍ਹਾਂ ਨਹੀਂ ਹੁੰਦਾ।
ਜਾਂ ਉਹਦੇ ਕੰਨ ਮਰੋੜ ਕੇ ਰੱਖਣੇ ਆ?
ਕਿਸੇ ਦੀ ਮਤਲਬ ਜਿਹੜੀ ਕਾਬਲੀਅਤ ਦੇ ਉੱਤੇ ਜਿਹੜਾ ਕੁਐਸਚਨ ਮਾਰਕ ਨਹੀਂ ਕੀਤਾ ਜਾ ਸਕਦਾ, ਪਰ ਜਿਹੜਾ ਸਮਾਂ ਜਿਹੜਾ ਮਤਲਬ ਸਮੇਂ ਦੇ ਅਨੁਸਾਰ ਜਿਹੜਾ ਸੇਵਾ ਨਿਭਾਉਣ ਦੇ ਸਮਰੱਥ ਹੈ, ਜੇ ਉਹਨੂੰ ਜ਼ਿੰਮੇਵਾਰੀ ਦੇ ਦਿੱਤੀ ਜਾਂਦੀ ਹੈ। ਬਹੁਤ ਸਾਰੇ ਦੇਖੋ ਸਰਕਾਰ ਦੇ ਵਿੱਚ ਵੀ, ਪ੍ਰਸ਼ਾਸਨਿਕ ਦਫ਼ਤਰਾਂ ਦੇ ਵਿੱਚ ਵੀ ਬਹੁਤ ਸਾਰੇ ਅਹੁਦੇ ਹੁੰਦੇ ਜਿਨ੍ਹਾਂ ਨੂੰ ਐਡੀਸ਼ਨਲ ਚਾਰਜ ਦੇ ਦਿੱਤਾ ਜਾਂਦਾ। ਇਹਦਾ ਮਤਲਬ ਇਹ ਤਾਂ ਨਹੀਂ ਹੁੰਦਾ ਕਿ ਹੋਰ ਕੋਈ ਉਹਦੇ ਵਿੱਚ ਸਮਾਜ ਦੇ ਵਿੱਚ ਕੋਈ ਹੋਰ ਹੈ ਹੀ ਨਹੀਂ। ਸੋ ਇਹ ਇਹ ਕੋਈ ਤਰਕ ਨਹੀਂ ਹੈ।
ਕਿਤੇ ਨਾ ਕਿਤੇ ਹੁਣ ਇਹ ਗੱਲ ਵੀ ਚੱਲ ਪਈ ਹੈ ਸ਼ਮਸ਼ੇਰ ਸਿੰਘ ਜੀ ਬਈ ਆਪਣਾ ਇਹ ਬਾਦਲ ਤੇ ਮਜੀਠੀਆ ਉਹਨਾਂ ਦੀ ਲੜਾਈ ਹੈ, ਘਰ ਦੀ ਲੜਾਈ ਹੈ, ਪਾਰਟੀ ਦੀ ਕੋਈ ਲੜਾਈ ਨਹੀਂ ਹੈ। ਉਹ ਆਪਣੇ ਆਪਣੇ ਧੜੇ ਦਿਖਾਣ ਲੱਗੇ ਹੋਏ ਨੇ। ਮਜੀਠੀਆ ਉਹਨਾਂ ਨੇ ਕਹਿੰਦੇ ਅਸਤੀਫਿਆਂ ਦੀ ਝੜੀ ਲਵਾਤੀ ਹੈ, ਉਹ ਨਹੀਂ ਮੌਕਾ ਖੁੰਝਾਉਣਾ ਚਾਹੁੰਦੇ ਜਿਵੇਂ ਅਕਾਲੀ ਦਲ ਮੇਰੇ ਕੋਲ ਹੀ ਆ ਜਾਏ ਸ਼ਾਇਦ।
ਉਹ ਨਹੀਂ, ਇਸ ਤਰ੍ਹਾਂ ਨਹੀਂ ਹੈਗਾ। ਦੇਖੋ, ਮੈਂ ਇਸ ਦੇਖੋ ਅਸੀਂ ਤਾਂ ਛੋਟੇ ਵਰਕਰ ਹੋਣ ਦੇ ਨਾਤੇ ਮੈਂ ਇਸ ਗੱਲ ਦੀ ਜ਼ਰੂਰ ਬੇਨਤੀ ਕਰੂੰਗਾ, ਮਜੀਠੀਆ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਔਰ ਸੀਨੀਅਰ ਲੀਡਰ ਨੇ, ਕਿ ਇਸ ਤਰ੍ਹਾਂ ਹੀ ਦੇਖੋ, ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਾਰਟੀ ਦੇ ਅਹੁਦਿਆਂ ਤੋਂ ਪਹਿਲਾਂ ਬੰਦਾ ਜਿਹੜਾ ਉਸ ਕਿਸੇ ਵੀ ਧਰਮ ਦੇ ਨਾਲ ਜੁੜਿਆ, ਕੋਈ ਹਿੰਦੂ ਵੀ ਹੋ ਸਕਦਾ, ਕੋਈ ਸਿੱਖ। ਹੁਣ ਮਜੀਠੀਆ ਸਾਹਿਬ ਵੀ ਸਿੱਖ ਪਹਿਲਾਂ ਨੇ, ਪਾਰਟੀ ਦੇ ਅਹੁਦੇਦਾਰ ਬਾਅਦ ਦੇ ਵਿੱਚ ਨੇ। ਸੋ ਜੇ ਭਾਵੁਕਤਾ ਦੇ ਨਾਲ ਹਰ ਬੰਦੇ ਦੇ ਸੈਂਟੀਮੈਂਟਸ ਹੁੰਦੇ ਆ, ਜਜ਼ਬਾਤ ਹੁੰਦੇ ਆ, ਜੇ ਜਜ਼ਬਾਤੀ ਹੋ ਕੇ ਉਹਨਾਂ ਨੇ ਕੋਈ ਗੱਲ ਕਹੀ ਹੈ ਸੋ ਉਹਨਾਂ ਨੂੰ ਇਸ ਗੱਲ ਨੂੰ ਸਾਡਾ ਸਤਿਕਾਰ ਹੈ, ਉਹਨਾਂ ਦੀ ਗੱਲ ਨੂੰ ਵੀ ਵਡਿਆਈ ਦਿੰਦੇ ਆ। ਪਰ ਜਿਹੜੇ ਮਸਲੇ ਜਿੱਥੇ ਪਾਰਟੀ ਦਾ ਨੁਕਸਾਨ ਹੋਵੇ ਉਸ ਗੱਲ ਦੇ ਵੱਲ ਨਹੀਂ ਜਾਣਾ ਚਾਹੀਦਾ। ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਅਜੋਕੇ ਸਮੇਂ ਦੇ ਵਿੱਚ ਲੋੜ ਹੈ ਖੇਤਰੀ ਪਾਰਟੀ ਨੂੰ ਬਚਾਉਣ ਦੀ, ਅਜੋਕੇ ਸਮੇਂ ਦੇ ਵਿੱਚ ਲੋੜ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੀ, ਅਜੋਕੇ ਸਮੇਂ ਵਿੱਚ ਲੋੜ ਹੈ ਪੰਜਾਬ ਦੇ ਹਿੱਤਾਂ ਦੀ, ਪੰਜਾਬ ਦੇ ਭਵਿੱਖ ਦੇ ਗੱਲ ਕਰਨ ਦੀ, ਕਿਉਂਕਿ ਇਹ ਇਸ ਗੱਲ ਦਾ ਇਤਿਹਾਸ ਗਵਾਹ ਹੈ। ਸ਼੍ਰੋਮਣੀ ਅਕਾਲੀ ਦਲ ਜਿਹੜੀ ਇੱਕ ਸੰਘਰਸ਼ਸ਼ੀਲ ਜਥੇਬੰਦੀ ਹੈ, ਇੱਕ ਸੌ ਸੌ ਸਾਲ ਤੋਂ ਲੰਮੇ ਸਮੇਂ ਦਾ ਇਹਦਾ ਇਤਿਹਾਸ ਹੈ। ਇਹਨਾਂ ਨੇ ਹਮੇਸ਼ਾ ਪਾਣੀਆਂ ਦੀ ਗੱਲ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ, ਕਿਸਾਨਾਂ ਨੂੰ ਫ੍ਰੀ ਬਿਜਲੀ ਪਾਣੀ ਦੇਣ ਦੀ ਗੱਲ ਔਰ ਮੰਡੀਕਰਨ ਦਾ ਜਿਹੜਾ ਜਿਣਸਾਂ ਦਾ ਮੰਡੀਕਰਨ ਪ੍ਰਬੰਧ ਹੈ ਔਰ ਜਿਹੜਾ ਹੋਰ ਬਹੁਤ ਸਾਰੇ ਟੈਕਸਾਂ ਤੋਂ ਜਿਹੜਾ ਕਿਸਾਨੀ ਨੂੰ ਬਚਾਉਣ ਦੇ ਲਈ, ਗਰੀਬਾਂ ਦੇ ਲਈ, ਮੱਧ ਵਰਗੀ ਪਰਿਵਾਰਾਂ ਨੂੰ, ਕਾਰੋਬਾਰ ਨੂੰ ਬਚਾਉਣ ਦੇ ਲਈ ਬਹੁਤ ਵੱਡਾ ਯੋਗਦਾਨ ਸ਼੍ਰੋਮਣੀ ਅਕਾਲੀ ਦਲ ਦਾ ਹੈ। ਔਰ ਮੈਂ ਸਮਝਦਾ, ਮੈਂ ਤੁਹਾਡੇ ਇਸ ਮੰਚ ਦੇ ਉੱਤੋਂ, ਤੁਹਾਡੇ ਇਸ ਚੈਨਲ ਰਾਹੀਂ ਮੈਂ ਸਾਰੇ ਪੰਜਾਬੀਆਂ ਨੂੰ ਇਸ ਗੱਲ ਦੀ ਬੇਨਤੀ ਕਰੂੰਗਾ ਕਿ ਅਜੋਕੇ ਹਾਲਾਤਾਂ ਦੇ ਉੱਤੇ ਇਹ ਜਿਹੜੇ ਬੜੇ ਸੀਰੀਅਸ ਗੜੇ ਗੰਭੀਰ ਨੇ, ਇਹਨਾਂ ਦੇ ਪਿਛੋਕੜ ਨੂੰ ਸਮਝਣ ਦੀ ਲੋੜ ਹੈ, ਇਹਨਾਂ ਦੀ ਸੱਚਾਈ ਨੂੰ ਸਮਝਣ ਦੀ ਲੋੜ ਹੈ। ਔਰ ਸਾਨੂੰ ਇਸ ਸ਼੍ਰੋਮਣੀ ਅਕਾਲੀ ਦਲ ਜਿਹੜੀ ਇੱਕੋ ਇੱਕ ਖੇਤਰੀ ਪਾਰਟੀ ਹੈ, ਇੱਕੋ ਇੱਕ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ, ਇਸ ਨੂੰ ਤਕੜੇ ਕਰਨ ਦੀ ਲੋੜ ਹੈ, ਕਿਉਂਕਿ ਸਾਡੀ ਕਿਸੇ ਹੋਰ ਨੇ ਬਾਂਹ ਨਹੀਂ ਫੜਨੀ। ਆਪਾਂ ਦੇਖ ਲਿਆ ਕਿ ਕੇਂਦਰ ਦੀਆਂ ਸਰਕਾਰਾਂ ਔਰ ਜਿੰਨੀਆਂ ਵੀ ਹੋਰ ਵੀ ਜਿੱਥੇ ਆਈਆਂ ਕਾਂਗਰਸ ਸਰਕਾਰ, ਸਾਰਿਆਂ ਨੇ ਸਿੱਖਾਂ ਦਾ, ਪੰਜਾਬ ਦਾ ਨੁਕਸਾਨ ਕੀਤਾ।
ਇੱਕ ਬੜੀ ਸਿੰਪਲ ਜੀ ਸਧਾਰਨ ਜੀ ਗੱਲ ਹੈ ਵੀ ਚਲੋ ਪੰਜ ਤਖਤਾਂ ਦੇ ਜਿਹੜੇ ਜਥੇਦਾਰਾਂ ਨੇ ਹਾਮੀ ਭਰ ਕੇ ਐਸਜੀਪੀਸੀ ਨੇ ਕਿਹਾ ਤੇ ਰਘਬੀਰ ਸਿੰਘ ਉਹਨਾਂ ਨੂੰ ਹਟਾ ਦਿੱਤਾ ਗਿਆ। ਜਾਂ ਧਾਮੀ ਤਾਂ ਖੁਦ ਨਹੀਂ ਚਾਹੁੰਦੇ ਕਿ ਮੈਂ ਇਹ ਜ਼ਿੰਮੇਵਾਰੀ ਸੰਭਾਲਾਂ ਐਸਜੀਪੀਸੀ ਪ੍ਰਧਾਨ ਦੀ, ਤੇ ਫਿਰ ਤੁਹਾਨੂੰ ਕਿਉਂ ਲੱਗਦਾ ਪਿਆ ਕਿ ਸੁਖਬੀਰ ਸਿੰਘ ਬਾਦਲ ਦੀ ਦਖਲਅੰਦਾਜ਼ੀ ਨਹੀਂ ਹੈਗੀ?
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਹੁਣ ਦੇਖੋ, ਅੱਜ ਧਾਮੀ ਸਾਹਿਬ ਤਾਂ ਆਲਰੇਡੀ ਇਸ ਅਹੁਦੇ ਦੇ ਉੱਤੇ ਹੈਗੇ ਆ। ਜੇ ਆਪਾਂ ਮਤਲਬ ਮੈਂ ਤੁਹਾਨੂੰ ਮੈਂ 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 ਨਹੀਂ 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 ਸਰ, ਮੈਂ ਦੱਸਦਾ ਨਾ, ਜੇ ਹੁਣ ਅੱਜ ਮਤਲਬ ਧਾਮੀ ਸਾਹਿਬ ਨੂੰ ਪਾਸੇ ਕਰਕੇ, ਉਹਨਾਂ ਨੂੰ ਸਾਈਡ ਦੇ ਉੱਤੇ ਕਰਕੇ ਕਿਸੇ ਨਵੇਂ ਦੀ ਜਿਹੜੀ ਨਿਯੁਕਤੀ ਕਰ ਦਿੱਤੀ ਜਾਂਦੀ ਹੈ, ਇੱਕ ਵਾਦ ਵਿਵਾਦ ਹੋਰ ਖੜਾ ਹੋ ਜਾਏਗਾ।
ਉਹਨਾਂ ਨੇ ਉਹਨਾਂ ਨੇ ਕੋਈ ਹਸਤਾਖਰ ਕੀਤੇ ਹੋਣੇ ਵੀ ਰਘਬੀਰ ਸਿੰਘ ਨੂੰ ਹਟਾ ਦਿਓ?
ਮਤਲਬ ਅਸੀਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਯਤਨਾਂ ਦੇ ਵਿੱਚ ਲੱਗੀ ਹੋਈ ਹੈ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਭਰਾ ਮਾਰੂ ਜੰਗ ਔਰ ਸਿੱਖੀ ਦਾ ਜਿਹੜਾ ਜਲੂਸ ਅੱਜ ਦੇ ਸਮੇਂ ਦੇ ਵਿੱਚ ਨਿਕਲਿਆ, ਉਸ ਨੂੰ ਕਿਸ ਢੰਗ ਨਾਲ ਕੁੱਜੇ ਪਾਇਆ ਜਾ ਸਕੇ, ਇਹਨਾਂ ਸਾਰੇ ਹਾਲਾਤਾਂ ਨੂੰ ਕਿਵੇਂ ਸਮੇਟਿਆ ਜਾ ਸਕੇ।
ਤੁਹਾਨੂੰ ਨਹੀਂ ਲੱਗਦਾ ਮਜੀਠੀਆ ਪਰਿਵਾਰ ਤੇ ਬਾਦਲ ਪਰਿਵਾਰ ਹੀ ਜਲੂਸ ਕੱਢਣ 'ਚ ਲੱਗੇ ਹੋਏ ਆ ਸਿੱਖੀ ਦਾ ਫਿਰ?
ਨਹੀਂ ਨਹੀਂ, ਉਹਦੇ ਵਿੱਚ ਮੈਂ ਨਹੀਂ ਸਮਝਦਾ ਕਿ ਇਸ ਤਰ੍ਹਾਂ ਦਾ ਉਹਨਾਂ ਨੇ ਕੋਈ ਐਸੀ ਕੋਈ ਗੱਲ ਕਰੀ। ਦੇਖੋ, ਸਾਰੀ ਪਾਰਟੀ ਇੱਕ ਹੈ, ਸਾਰਾ ਕੁਝ ਇੱਕ ਹੈਗਾ, ਠੀਕ ਹੈ। ਉਹਨਾਂ ਦੀਆਂ ਭਾਵਨਾਤਮਕ ਤੌਰ ਤੇ ਜੇ ਉਹਨਾਂ ਨੇ ਕੋਈ ਅਸਤੀਫੇ ਦੀ ਜੇ ਤੁਸੀਂ ਕੋਈ ਗੱਲ ਕਰਦੇ ਜਾਂ ਹੋਰ ਕਰਦੇ ਹੋ, ਉਹ ਠੀਕ ਹੈ, ਪਰ ਮੈਂ ਤਾਂ ਤੁਹਾਡੇ ਇਸ ਚੈਨਲ ਦੇ ਰਾਹੀਂ ਸਾਰੀਆਂ ਧਿਰਾਂ ਨੂੰ ਇਸ ਗੱਲ ਲਈ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਇਸ ਜਿਹੜਾ ਬਹੁਤ ਹੀ ਗੰਭੀਰ ਸੰਕਟ ਸਮੇਂ ਦੇ ਵਿੱਚ ਜਿਹੜਾ ਸਾਨੂੰ ਪਾਰਟੀ ਦੇ ਨਾਲ ਖੜ੍ਹ ਕੇ ਹਰ ਗੱਲ, ਜੇ ਤੁਹਾਡੇ ਮਨ ਦੇ ਵਿੱਚ ਕੋਈ ਵਲਵਲੇ ਹੈ, ਤੁਹਾਡੀ ਕੋਈ ਵਿਚਾਰਧਾਰਾ, ਤੁਸੀਂ ਕੋਈ ਆਪਣਾ ਪੱਖ ਜਾਂ ਕੋਈ ਆਪਣੇ ਵਿਚਾਰ ਦੇਣਾ ਚਾਹੁੰਦੇ ਹੋ, ਉਹ ਪਾਰਟੀ ਪਲੇਟਫਾਰਮ ਦੇ ਉੱਤੇ ਆ ਕੇ ਸਾਨੂੰ ਸਾਰਿਆਂ ਨੂੰ ਜਿਹੜਾ ਇੱਕ ਮਿੱਕਲ ਹੋ ਕੇ ਸਿਰ ਜੋੜ ਕੇ ਬੈਠਣਾ ਚਾਹੀਦਾ, ਤੇ ਤਾਂ ਜਿਹੜਾ ਮਤਲਬ ਜਿਹੜਾ ਪਾਰਟੀ ਦਾ ਸਾਰਾ ਪੰਜਾਬ ਦਾ ਭਲਾ ਹੋ ਸਕਦਾ।
ਸੁਖਬੀਰ ਬਾਦਲ ਉਹਨਾਂ ਦਾ ਮੌਨ ਰਹਿਣਾ, ਚੁੱਪ ਰਹਿਣਾ ਕੀ ਇਸ਼ਾਰਾ ਕਰਦਾ?
ਆ ਦੇਖੋ, ਮੈਂ ਤੁਹਾਨੂੰ ਦੱਸਦਾ ਨਾ, ਜਦੋਂ ਦਿਲ ਦੇ ਵਿੱਚ ਪਿਆਰ ਹੋਵੇ ਤਾਂ ਜਿਹੜਿਆਂ ਦੂਸਰੇ ਦੇ ਗੁਨਾਹ ਵੀ ਚੰਗੇ ਲੱਗਦੇ ਆ। ਜਦੋਂ ਮਨ ਦੇ ਵਿੱਚ ਈਰਖਾ ਜਾਂ ਵਿਰੋਧ ਹੋਵੇ, ਫਿਰ ਬੰਦੇ ਨੂੰ ਰੋਟੀ ਖਾਂਦਿਆਂ ਦੀ ਦਾੜੀ ਹਿੱਲਦੀ ਵੀ ਬੰਦੇ ਨੂੰ ਲੱਗਦੀ ਕਿ ਇਹਦੀ ਦਾੜੀ ਹਿੱਲਦੀ ਹੈ। ਸੋ ਜੇ ਅੱਜ ਅਜਿਹੇ ਸਮੇਂ ਦੇ ਵਿੱਚ ਜੇ ਸੁਖਬੀਰ ਸਾਹਿਬ ਖੁੱਲ੍ਹ ਕੇ ਬਾਹਰ ਆਉਂਦੇ ਆ ਤਾਂ ਹੋਰ ਬਹੁਤ ਸਾਰੇ ਜਿਹੜੇ ਮੌਕੇ ਇਹਨਾਂ ਨੂੰ ਮਿਲਣਗੇ। ਸੋ ਉਹਨਾਂ ਦੀ ਸਿਆਣਪ ਹੈ, ਮੈਂ ਸਮਝਦਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਸਿਫਤ ਹੈ ਕਿ ਉਹਨਾਂ ਨੇ ਮਤਲਬ ਇਸ ਗੱਲ ਦੇ ਉੱਤੇ ਚੁੱਪ ਰਹਿ ਕੇ, ਅੰਦਰ ਰਹਿ ਕੇ ਮਤਲਬ ਜਿਹੜਾ ਸਾਰਾ ਇਹ ਮਾਹੌਲ ਨੂੰ ਵਾਚ ਰਹੇ ਆ, ਔਰ ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ।
ਕੀ ਸਮਝਦੇ ਹੋ ਕਿ ਕੁਲਦੀਪ ਸਿੰਘ ਗੜਗੱਜ ਉਹਨਾਂ ਨੂੰ ਨਿਯੁਕਤੀ ਦੇਣ ਦਾ, ਰਘੁਵੀਰ ਸਿੰਘ ਉਹਨਾਂ ਨੂੰ ਹਟਾਉਣ ਦਾ, ਪੰਜ ਤਖਤਾਂ ਦੇ ਜਥੇਦਾਰਾਂ ਦਾ ਤੇ ਐਸਜੀਪੀਸੀ ਪ੍ਰਧਾਨ ਦਾ ਸਾਂਝਾ ਸਮੂਹਿਕ ਫੈਸਲਾ ਮਿਲ ਕੇ ਲਿਆ ਗਿਆ ਫੈਸਲਾ?
ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿੰਗ ਜਿਹੜੀ ਕਮੇਟੀ ਨੇ ਫੈਸਲਾ ਲਿਆ, ਉਹਨਾਂ ਦਾ ਆਪਣਾ ਉਹਨਾਂ ਨੇ ਡਿਸਾਈਡ ਕਰਕੇ ਬਹੁਤ ਸਾਰੇ ਤੱਥ ਘੋਖ ਪੜਤਾਲ ਕਰਕੇ ਫੈਸਲਾ ਲਿਆ ਨਾ। ਉਹਦੇ ਵਿੱਚ ਵਜ੍ਹਾ ਵਜ੍ਹਾ ਮੌਜੂਦਾ ਹਾਲਾਤਾਂ ਦੇ ਉੱਤੇ ਸਮਰੱਥ ਢੰਗ ਦੇ ਨਾਲ ਆਪਣੀ ਜ਼ਿੰਮੇਵਾਰੀ ਨਾ ਨਿਭਾਉਣਾ ਹੀ ਮੈਨੂੰ ਲੱਗਦਾ ਹੈ।
ਵਜ੍ਹਾ ਵਜ੍ਹਾ ਕੀ ਲੱਗਦੀ ਹੈ ਵੀ ਰਘੁਵੀਰ ਸਿੰਘ ਅਸਫਲ ਹੋਏ ਨੇ ਅਕਾਲ ਤਖਤ ਦੇ ਜਥੇਦਾਰ ਜ਼ਿੰਮੇਵਾਰੀ ਨਿਭਾਉਣ 'ਚ?
ਬਿਲਕੁਲ, ਮੈਨੂੰ ਤਾਂ ਇਹੀ ਲੱਗਦਾ ਜਿਹੜਾ ਮਤਲਬ ਇਹਦੇ ਪਿੱਛੇ ਕਾਰਨ ਇਹੀ ਹੋ ਸਕਦਾ। ਦੇਖੋ, ਜਿਵੇਂ ਨਾਲ ਚੱਲਦਾ ਇਹਨਾਂ ਨੇ ਸਖਤ ਫੈਸਲੇ ਲੈਣ ਦੀ ਬਜਾਏ ਨਾ ਉਹਨਾਂ ਨੇ ਜਦੋਂ ਸਿੱਖੀ ਨੂੰ, ਜਦੋਂ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਸਟਰੈਂਥਨ ਕਰਨ ਦੀ ਗੱਲ ਕਹੀ, ਉਹਦੇ ਵਿੱਚ ਰੋਲ ਕਿਸੇ ਦੀ ਟੋਕਾ ਟਾਕੀ। ਅੱਜ ਦੇਖੋ ਧਰਮ ਪਰਿਵਰਤਨ ਪੰਜਾਬ ਦੇ ਵਿੱਚ ਹੋ ਰਿਹਾ, ਸਿੱਖੀ ਦਾ ਕਿੰਨਾ ਵੱਡਾ ਘਾਣ ਹੁੰਦਾ, ਕਿੰਨਾ ਕਿੰਨਾ ਕੁ ਉਹਨਾਂ ਨੇ ਫੈਸਲੇ ਸੁਣਾਏ। ਪਿੰਡਾਂ ਦੇ ਵਿੱਚ ਦੋ ਦੋ ਗੁਰਦੁਆਰੇ ਨਹੀਂ, ਚਾਰ ਚਾਰ, ਪੰਜ ਪੰਜ, ਛੇ ਛੇ ਗੁਰਦੁਆਰੇ ਬਣ ਗਏ, ਸ਼ਮਸ਼ਾਨ ਘਾਟ ਕਿੰਨੇ ਬਣੇ ਹੋਏ ਆ। ਉਹ ਬਹੁਤ ਸਾਰੇ ਸਖਤ ਫੈਸਲੇ ਲੈਣ ਦੀ ਲੋੜ ਹੈ ਸਿੱਖ ਕੌਮ ਨੂੰ ਬਚਾਉਣ ਦੇ ਲਈ। ਇਹਦਾ ਸਿੱਖੀ ਦਾ ਸ਼ਾਨਾਮਤੀ ਇਤਿਹਾਸ ਹੈ, ਸ਼੍ਰੋਮਣੀ ਅਕਾਲੀ ਦਲ ਦਾ ਸ਼ਾਨਾਮਤੀ ਇਤਿਹਾਸ ਹੈ, ਇਸ ਦੇ ਉੱਤੇ ਸਖਤੀ ਨਾਲ ਪਹਿਰਾ ਦੇਣ ਦੀ ਜ਼ਿੰਮੇਵਾਰੀ ਨਿਭਾਉਣ ਦੀ ਲੋੜ ਹੈ।
ਅਸਤੀਫਿਆਂ ਦੀ ਝੜੀ ਤੇ ਕੀ ਕਹਿੰਦੇ ਹੋ? ਉਹ ਸਾਰੇ ਮਜੀਠੀਏ ਦੇ ਬੰਦੇ ਆ?
ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਮਤਲਬ ਪਾਰਟੀ ਤੋਂ ਪਹਿਲਾਂ ਬੰਦਾ ਜਿਹੜਾ ਧਾਰਮਿਕ ਤੌਰ ਤੇ ਵੀ ਆਪਣੀਆਂ ਉਹਦੀਆਂ ਭਾਵਨਾਵਾਂ ਹੁੰਦੀਆਂ ਨੇ, ਉਹਨਾਂ ਨੇ ਆਪਣੇ ਭਾਵਨਾਵਾਂ ਦਾ, ਜਜ਼ਬਾਤਾਂ ਦਾ ਪ੍ਰਗਟਾਵਾ ਕੀਤਾ। ਇਹ ਮੈਨੂੰ ਨਹੀਂ ਲੱਗਦਾ ਕੋਈ ਸਾਰਾ ਕੁਝ ਸੈੱਟ ਹੋ ਜਾਊਗਾ। ਤੁਸੀਂ ਚਿੰਤਾ
ਤੁਹਾਨੂੰ ਤੁਹਾਨੂੰ ਪਾਰਟੀ ਦੀ ਕੋਈ ਕਮੀ ਪੇਸ਼ੀ ਗਲਤੀ ਨਹੀਂ ਲੱਗਦੀ ਸ਼੍ਰੋਮਣੀ ਅਕਾਲੀ ਦਲ ਦੀ?
ਨਹੀਂ। ਦੇਖੋ, ਜਦੋਂ ਬੰਦਾ ਕੰਮ ਕਰਦਾ ਹੈ, ਕਿਸੇ ਟਰੈਕ ਦੇ ਉੱਤੇ ਚੱਲ ਕੇ ਕੰਮ ਕਰਦਾ, ਤੇ ਬਹੁਤ ਸਾਰੀਆਂ ਗਲਤੀਆਂ ਖੁਨਾਮੀਆਂ ਹੁੰਦੀਆਂ ਨੇ। ਇਸ ਗੱਲ ਦੇ ਤਾਂ ਸੁਖਬੀਰ ਸਿੰਘ ਬਾਦਲ ਹੋਰੀਂ ਇਸ ਗੱਲ ਦਾ ਤਾਂ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੇ ਖੜ੍ਹ ਕੇ ਇਸ ਗੱਲ ਦਾ ਆਪਣੀ ਝੋਲੀ ਅੱਡ ਕੇ ਜਿਹੜਾ ਇੱਕ ਨਿਮਾਣੇ ਸਿੱਖ ਵਜੋਂ ਪੇਸ਼ ਹੋ ਕੇ ਸਾਰੀਆਂ ਗਲਤੀਆਂ ਆਪਣੀ ਝੋਲੀ ਪਾ ਕੇ ਇਹਨਾਂ ਦੀ ਖਿਮਾ ਜਾਚਨਾ ਵੀ ਕਰ ਚੁੱਕੇ ਆ, ਔਰ ਉਹਨਾਂ ਦੀ ਜਿਹੜੀ ਅਰਦਾਸ ਹੋ ਕੇ ਉਸ ਗੱਲ ਦੀ ਜਿਹੜੀ ਪ੍ਰਵਾਨ ਵੀ ਹੋ ਚੁੱਕੀ ਹੈ। ਇਸ ਗੱਲ ਨੂੰ ਆਪਾਂ ਮੁੜ ਮੁੜ ਕੇ ਉਭਾਰ ਕੇ ਜਿਹੜਾ ਮਤਲਬ ਚੈਨਲ ਵੀ ਇਸ ਗੱਲ ਦੇ ਵਿੱਚ ਲੱਗੇ ਹੋਏ ਆ, ਬਹੁਤ ਸਾਰਾ ਜਿਹੜਾ ਝੋਲੀ ਚੁੱਕ ਮੀਡੀਆ ਵੀ ਇਸ ਗੱਲ ਦੇ ਵਿੱਚ ਉਤਸ਼ਾਹਤ ਹੈ ਕਿ ਮਤਲਬ ਇਸ ਗੱਲ ਨੂੰ ਹਵਾ ਦੇ ਕੇ ਪੰਜਾਬ ਦੇ ਮਾਹੌਲ ਨੂੰ ਲਾਂਬੂ ਜਾ ਲਾਇਆ ਜਾ ਸਕੇ। ਔਰ ਮੈਂ ਤੁਹਾਨੂੰ ਇਹ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਕਿ ਪੰਜਾਬ ਨੇ ਬਹੁਤ ਸੰਤਾਪ ਭੋਗਿਆ ਪਿਛਲੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਪੰਜਾਬ ਨੂੰ ਕੋਈ ਸੇਕ ਆਂਚ ਨਾ ਲੱਗੇ, ਇਸ ਨੂੰ ਸਾਨੂੰ ਬਚਾਉਣ ਦੀ ਬਹੁਤ ਸਾਰਿਆਂ ਨੂੰ ਰਲ ਮਿਲ ਕੇ ਹੰਭਲਾ ਮਾਰਨ ਦੀ, ਬਚਾਉਣ ਦੀ ਸਖਤ ਜ਼ਰੂਰਤ ਹੈ।
ਬਿਲਕੁਲ ਠੀਕ ਹੈ। ਸੋ ਸ਼ਮਸ਼ੇਰ ਸਿੰਘ ਪੁਰਖਾਲਵੀ ਜਿਹੜੇ ਹੈਗੇ ਨੇ ਆਰਗੇਨਾਈਜ਼ਿੰਗ ਸੈਕਟਰੀ ਨੇ ਸ਼੍ਰੋਮਣੀ ਅਕਾਲੀ ਦਲ ਦੇ, ਤੇ ਆਪਾਂ ਸਿੱਧੇ ਸ਼ਬਦਾਂ 'ਚ ਕਹੀਏ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਉਹਨਾਂ ਨੇ ਆਪਣੇ ਵੱਲੋਂ ਪੂਰੀ ਘੇਰਾਬੰਦੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਾਰਟੀ ਦੇ ਵਫਾਦਾਰ ਵਰਕਰ ਹੋਣ ਦੇ ਨਾਤੇ ਉਹ ਕਹਿੰਦੇ ਕੋਈ ਦਖਲਅੰਦਾਜ਼ੀ ਨਹੀਂ ਹੈਗੀ ਸੁਖਬੀਰ ਬਾਦਲ ਦੀ ਜਾਂ ਸ਼੍ਰੋਮਣੀ ਅਕਾਲੀ ਦਲ ਦੀ। ਮਾਹੌਲ ਜ਼ਰੂਰ ਵਿਗਾੜ ਦਿੱਤਾ ਗਿਆ ਜਿਹੜੀ ਪਾਰਟੀ ਲਈ ਅਸਤੀਫਿਆਂ ਦੀ ਝੜੀ ਜਿਹੜਾ ਲੱਗ ਚੁੱਕੀ ਹੈ। ਸੋ ਸੰਗਤ, ਸਿੱਖ ਪੰਥ, ਸਿੱਖ ਕੌਮ। ਜਾਂਦੇ ਜਾਂਦੇ ਇੱਕ ਸਵਾਲ ਜ਼ਿਹਨ ਦੇ ਵਿੱਚ ਆ ਗਿਆ, ਇੱਕ ਸਵਾਲ ਜਾਂਦੇ ਜਾਂਦੇ ਜ਼ਿਹਨ 'ਚ ਆ ਗਿਆ ਬਈ ਜੇ ਤੁਸੀਂ ਬਦਲਣਾ ਹੀ ਸੀਗਾ, ਰਘਬੀਰ ਸਿੰਘ ਨੂੰ ਹਟਾਉਣਾ ਹੀ ਸੀ, ਗੜਗੱਜ ਨੂੰ ਲਾਣਾ ਹੀ ਸੀਗਾ, ਸਰਬੱਤ ਖਾਲਸਾ ਬੁਲਾ ਲੈਂਦੇ।
ਇਹ ਦੇਖੋ, ਮੈਂ ਤੁਹਾਨੂੰ ਉਹੀ ਗੱਲ ਨਾ ਵੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਗੱਲ ਦਾ ਸਵਾਲ ਕਰਦੇ ਆ। ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹ ਪੋਲੀਟੀਕਲ ਪਾਰਟੀ ਹੈ।
ਇਹਨੂੰ ਕਿੱਦਾਂ ਪੁਰਖਾਲਵੀ ਜੀ ਇੱਥੇ ਹੀ ਆ ਜਾਓ, ਚਲੋ ਐਸਜੀਪੀਸੀ ਦਾ ਫੈਸਲਾ ਰਘਬੀਰ ਸਿੰਘ ਨੂੰ ਹਟਾਉਣ ਦਾ, ਹਨਾ, ਤੇ ਫਿਰ ਇਹ ਅਸਤੀਫੇ ਪਾਰਟੀ ਦੇ ਕਿਉਂ ਆਉਣ ਲੱਗੇ?
ਬਿਲਕੁਲ ਬਿਲਕੁਲ।
ਇਹੀ ਮੈਨੂੰ ਦੱਸ ਦਿਓ, ਇਹ ਕਿਸ ਤਰ੍ਹਾਂ ਦੋ ਚੀਜ਼ਾਂ ਮਿਲ ਗਈਆਂ?
ਨਹੀਂ ਦੇਖੋ, ਮਤਲਬ ਜਿਹੜੀ ਸਿੱਖੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚੋਂ ਜਾਂ ਸਿੱਖੀ ਦੇ ਵਿੱਚੋਂ ਜਾਂ ਅਕਾਲ ਤਖਤ ਤੋਂ, ਕੌਮ ਦੇ ਵਿੱਚੋਂ ਤਾਂ ਸਾਡੀ ਪਾਰਟੀ ਨਿਕਲੀ ਹੈ, ਤੇ ਉਹਦੇ ਵਿੱਚੋਂ ਮੈਂ ਤੁਹਾਨੂੰ ਦੱਸਿਆ ਵੀ ਧਾਰਮਿਕ ਭਾਵਨਾਵਾਂ ਬੰਦੇ ਦੀਆਂ ਜੁੜੀਆਂ।
ਜੇ ਪਾਰਟੀ ਨਿਕਲੀ ਹੈ ਫਿਰ ਦਖਲਅੰਦਾਜ਼ੀ ਤਾਂ ਜ਼ਰੂਰ ਹੋਏਗੀ।
ਨਹੀਂ, ਪਾਰਟੀ ਸਿੱਖੀ ਦੇ ਵਿੱਚੋਂ ਨਿਕਲੀ ਹੈ, ਨਾ ਕਿ ਪਾਰਟੀ ਦੇ ਵਿੱਚੋਂ ਸਿੱਖੀ ਨਿਕਲੀ ਹੈ।
ਠੀਕ ਹੈ,
ਸਿੱਖੀ ਦੇ ਵਿੱਚੋਂ ਪਾਰਟੀ ਨਿਕਲੀ ਹੈ।
ਠੀਕ ਹੈ,
ਸੋ ਅਸੀਂ ਮਤਲਬ ਨਤਮਸਤਕ ਸਿੱਖੀ ਨੂੰ ਹੈ, ਕੌਮ ਨੂੰ ਹੈ, ਜਥੇਦਾਰਾਂ ਨੂੰ ਹੈ, ਪੰਥ ਨੂੰ ਹੈ, ਜਿਹੜੇ ਅਕਾਲ ਤਖਤ ਸਾਹਿਬ ਨੂੰ ਹੈ ਔਰ ਮਤਲਬ ਤਖਤਾਂ ਨੂੰ ਹੈ।
ਹੂੰ ਪੰਥ ਨੂੰ ਹੈ।
ਅਸੀਂ ਮਤਲਬ ਉਹ ਸਾਨੂੰ ਮਤਲਬ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਪਿਤ ਥੋੜ੍ਹਾ, ਅਸੀਂ ਉਹਨਾਂ ਨੂੰ ਉਹਨਾਂ ਦੇ ਥੱਲੇ ਆ, ਅਸੀਂ ਅਧੀਨ ਹੈ। ਸ਼੍ਰੋਮਣੀ ਅਕਾਲੀ ਦਲ ਉਹਨਾਂ ਇਹਨਾਂ ਸੰਸਥਾਵਾਂ ਦੇ ਅਧੀਨ ਹੈ। ਅਸੀਂ ਤਾਂ ਮਤਲਬ ਇਹਨਾਂ ਦੇ ਸੇਵਾਦਾਰ ਬਣ ਕੇ ਮਤਲਬ ਜਿਹੜੀ ਕੌਮ ਦੀ ਸੇਵਾ ਕਰਨ ਦੀ ਮਤਲਬ ਲਾਲਸਾ ਰੱਖਦੇ ਹਾਂ।
ਬਿਲਕੁਲ ਠੀਕ ਹੈ। ਸੋ ਪੁਰਖਾਲਵੀ ਨੇ ਇੱਕ ਵਾਰ ਫੇਰ ਸਾਫ਼ ਕੀਤਾ ਹੈ ਕਿ ਇਹ ਬਿਲਕੁਲ ਘਚੋਲਾ ਪਾ ਦਿੱਤਾ ਗਿਆ ਹੈ ਕਿ ਇਸ ਚੀਜ਼ ਨੂੰ ਵੱਧ ਤੋਂ ਵੱਧ ਹਥਿਆਰ ਬਣਾ ਕੇ ਵਰਤਿਆ ਜਾ ਰਿਹਾ, ਔਰ ਜੋ ਮਜੀਠੀਆ ਹੋਣਿਆਂ ਦੀਆਂ ਭਾਵਨਾਵਾਂ ਬਾਹਰ ਨਿਕਲੀਆਂ ਉਸ ਦੀ ਵੀ ਗਲਤ ਜਿਹੜੀ ਆਪਾਂ ਕਹੀਏ ਵਰਤੋਂ ਉਹ ਕਰ ਰਹੇ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦਾ ਭਲਾ ਨਹੀਂ ਚਾਹੁੰਦੇ। ਪਰ ਵਕਤ ਆਏਗਾ ਤੇ ਸਭ ਕੁਝ ਠੀਕ ਵੀ ਹੋ ਜਾਏਗਾ। ਕਿੰਨੇ ਕੁ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਇਸ ਵਰਕਰ ਦੀ ਦਲੀਲ ਨਾਲ ਸਹਿਮਤ ਹੋ? ਆਪਣੇ ਵਿਚਾਰ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।